ਤੇ ਗੁਰੂ ਮਹਾਰਾਜ ਦੇ ਅੰਦਰ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਚਾਹ ਦਾ ਲੰਗਰ ਛਕਿਆ। ਨਾਲ ਇਹ ਦਰਖਤ ਹੈਗਾ ਜਦੋਂ ਸੰਤਾਂ ਨੇ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੀ ਖੋਜ ਕੀਤੀ ਸੀਗੀ ਤੇ ਇੱਥੋਂ 6 ਕਿਲੋਮੀਟਰ ਉੱਤੇ ਪਹਾੜ ਤੇ ਜਾ ਕੇ। हम इकट्ठे चले थे दोनों। ये राजस्थान वाला है, ये पंਜਾਬ ਵਾਲਾ। ਤੇ ਇਹਨਾਂ ਨੇ ਮੈਨੂੰ ਪਛਾਣ ਲਿਆ ਤੇ thank you ਮੇਰਾ ਭਰਾ। ਬਹੁਤ ਭੋਗਪੁਰ ਦੇ ਲਾਗੇ, ਭੋਗਪੁਰ। ਅੱਛਾ ਜੀ। ਜਲੰਧਰ ਦੇ ਲਾਗੇ ਭੋਗਪੁਰ ਹੈ ਨਾ, ਉਹਦੇ ਲਾਗੇ ਪਿੰਡ ਪੈਂਦਾ ਸਾਡਾ ਬਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ?
हम मुंबई रहते हैं।
ਮੁੰਬਈ ਤੋਂ ਆ ਰਹੇ ਹੋ?
हाँ जी।
ਬਹੁਤ ਸੋਹਣੀ ਸਮਾਈਲ ਆ, ਬਰਬਰੀ ਦੀਆਂ ਰੈੱਡ ਕਲਰ ਦੀਆਂ ਟੀ-ਸ਼ਰਟਾਂ ਫੱਬਦੀਆਂ ਵੀਰੇ ਤੇ। ਨਿਊਡਲ ਮੈਗੀ ਦੀ ਸੇਵਾ ਚੱਲਦੀ ਪਈ, ਲੰਗਰ ਲੱਗੇ ਹੋਏ ਆ ਨਿਊਡਲ ਤੇ ਮੈਗੀ ਦੇ। ਬੋਲੇ ਸੋ ਨਿਹਾਲ। ਵਾਹਿਗੁਰੂ। ਤੇ ਗੁਰੂ ਮਹਾਰਾਜ ਦੇ ਅੰਦਰ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਚਾਹ ਦਾ ਲੰਗਰ ਛਕਿਆ, ਨਾਲ ਪਾਪੜ ਤੇ ਨਾਲ ਸੀਗੀ ਚਾਟ ਤੇ ਬਹੁਤ ਹੀ ਆਨੰਦ ਆਇਆ ਜੀ ਛਕ ਕੇ। ਤੇ ਇਹ ਜਿਹੜਾ ਦਰਖਤ ਤੁਸੀਂ ਦੇਖ ਰਹੇ ਆ ਨਾ, ਇਹ ਦਰਖਤ ਹੈਗਾ ਜਦੋਂ ਸੰਤਾਂ ਨੇ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੀ ਖੋਜ ਕੀਤੀ ਸੀਗੀ ਤੇ ਇੱਥੋਂ 6 ਕਿਲੋਮੀਟਰ ਉੱਤੇ ਪਹਾੜ ਤੇ ਜਾ ਕੇ, ਤੇ ਜਦੋਂ ਨੀਚੇ ਆਉਂਦੇ ਹੁੰਦੇ ਸੀ, ਉੱਥੇ ਰਹਿਣ ਨੂੰ ਨਹੀਂ ਹੁੰਦਾ ਸੀ ਕੋਈ। ਤੇ ਇਹਦੇ ਜਿਹੜਾ ਆ ਗੱਭੇ ਇਹਦੇ ਬਣਿਆ ਹੈ ਨਾ, ਆਹ ਜਗ੍ਹਾ ਜਿਹੜੀ ਬਣੀ ਹੋਈ ਇਹਦੀ ਖਾਲੀ, ਇਹਦੇ ਵਿੱਚ ਰਹਿੰਦੇ ਹੁੰਦੇ ਸੀਗੇ। ਤੇ ਇੱਥੋਂ ਫਿਰ ਰੋਜ਼ ਜਾਣਾ, ਸ਼ਾਮ ਨੂੰ ਇੱਥੇ ਆ ਜਾਣਾ। ਤੇ ਮਤਲਬ ਕਿ ਉਦੋਂ ਖਾਣ ਦਾ ਕੋਈ ਖਾਸ ਪ੍ਰਬੰਧ ਨਹੀਂ ਹੁੰਦਾ ਸੀ ਤੇ ਚਣੇ ਖਾ ਕੇ ਗੁਜ਼ਾਰਾ ਕਰਦੇ ਹੁੰਦੇ ਤੇ ਰਾਤ ਨੂੰ ਜਾਨਵਰਾਂ ਤੋਂ ਬਚਣ ਲਈ ਇੱਥੇ ਅੱਗ ਬਾਲ ਕੇ ਰੱਖਦੇ ਹੁੰਦੇ ਸੀ। ਤੇ ਬਾਕੀ ਫੁੱਲ ਜਿਹੜੀ ਇਹਦਾ ਇਤਿਹਾਸ ਆ, ਉਹ ਤੁਹਾਨੂੰ ਮੈਂ ਨੈਕਸਟ ਵੀਡੀਓ ਦੇ ਵਿੱਚ ਪੂਰਾ ਦੱਸੂੰਗਾ। ਤੇ ਬਾਕੀ ਦਰਸ਼ਨ ਦੀਦਾਰੇ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਿੰਘ ਸਾਹਿਬ ਦੇ ਦਰਸ਼ਨ ਕਰਾਏ ਸਾਨੂੰ ਗੁਜਰਾਤ ਦੀਆਂ ਸੰਗਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਵਾਹਿਗੁਰੂ। ਵਾਹਿਗੁਰੂ। ਗੁਜਰਾਤ ਤੋਂ ਤੁਸੀਂ ਵੀ? ਤੁਸੀਂ ਵੀ ਵੀਰ ਜੀ ਕਿਹੜੀ ਜਗ੍ਹਾ ਤੋਂ?
हम मुंबई रहते हैं।
ਮੁੰਬਈ ਤੋਂ ਆ ਰਹੇ ਹੋ?
हाँ जी।
ਤੇ ਅੱਗੇ ਹਰ ਸਾਲ ਆ ਰਹੇ ਹੋ?
हाँ जी, मामा हर साल आते हैं, मामा की तरफ ही हम आए।
ਅੱਛਾ, ਤੁਸੀਂ ਹਰ ਸਾਲ ਆਉਂਦੇ ਆ, ਨਾਲ ਅੱਜ ਤੁਸੀਂ ਵੀ ਆਏ। ਤੁਹਾਡੀ ਪਹਿਲੀ ਯਾਤਰਾ ਨਾ ਐਤਕੀ?
ਹਾਂਜੀ, ਹਾਂਜੀ।
ਕਿੱਦਾਂ ਆਨੰਦ ਆ ਰਿਹਾ?
ਬਹੁਤ, ਬਹੁਤ, ਬਹੁਤ।
ਅਲੌਕਿਕ ਨਜ਼ਾਰੇ ਆ ਇੱਥੇ ਦੇ ਨਾ, ਸੱਚੇ ਪਾਤਸ਼ਾਹ ਦੇ। ਜਿਹੜਾ ਇੱਕ ਵਾਰੀ ਆ ਜਾਂਦਾ ਨਾ, ਤੇ ਮੁੜ ਕੇ ਹਰ ਸਾਲ ਮਈ ਮਹੀਨਾ ਉਡੀਕਦਾ, ਕਦੋਂ ਮਹਾਰਾਜ ਦੇ ਦਰਬਾਰ ਓਪਨ ਹੋਣ, ਕਪਾੜ ਖੁੱਲਣ ਤੇ ਅਸੀਂ ਜਾਈਏ। ਇਦਾਂ ਹੀ ਆ? ਜ਼ਰੂਰ, ਜ਼ਰੂਰ। ਬਿਲਕੁਲ ਜੀ। ਹਾਂਜੀ, ਗੁਜਰਾਤ ਵਾਲੇ ਹੋ? ਕੀ ਹਾਲ ਹੈ?
ਹਾਂਜੀ ਜੀ, ਸਤਿ ਸ੍ਰੀ ਅਕਾਲ।
ਪੰਜਾਬੀ ਦੀ ਗੱਲ ਕਰ ਲਈਏ ਆਪਾਂ? ਹਿੰਦੀ ਆਤੀ ਹੈ? ਅੱਛਾ ਜੀ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ।
उधर ही हमारा जन्म ही हुआ गुजरात में, गुजराती है।
ਜਨਮ ਤੁਹਾਡਾ ਗੁਜਰਾਤ ਦਾ ਹੋਇਆ ਹੈ। ਓਕੇ, ਠੀਕ ਹੈ, ਬਹੁਤ ਵਧੀਆ ਗੱਲ ਹੈ। ਤੇ ਪੰਜਾਬੀ ਤਾਂ ਥੋੜੀ ਬਹੁਤੀ ਤਾਂ ਆਤੀ ਹੋਗੀ? ਬਿਲਕੁਲ ਨਹੀਂ ਆਉਂਦੀ। ਤਾਂ ਪਹਿਲੀ ਦਫਾ ਆਏ ਹੇਮਕੁੰਟ ਸਾਹਿਬ? ਪਹਿਲੀ ਦਫਾ ਆ ਰਹੇ ਹੋ?
ਫਸਟ ਟਾਈਮ ਆਏ।
ਪਹਿਲੀ ਦਫਾ ਆ ਰਹੇ ਹੋ ਨਾ? ਕਿਹਦੇ ਨਾਲ? ਅੱਛਾ, ਇਹ ਮਾਮਾ ਹੀ ਆ ਸਾਡਾ, ਕਾਮਨ ਮਾਮਾ ਸਾਰਿਆਂ ਦਾ ਨਾ। ਮਾਮਾ ਜੀ ਲੈ ਕੇ ਆ ਰਹੇ ਆ। ਤੇ ਇਹ ਮਾਮਾ ਜੀ ਨੂੰ thank you ਬੋਲੋ। ਉਹਦੀ ਵਜ੍ਹਾ ਤੋਂ ਬਿਨਾਂ ਨਾ। ਤੇ ਬਹੁਤ ਵਧੀਆ, ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ, ਆਪਕੀ ਯਾਤਰਾ ਕੋ ਸਫਲ ਕਰੇ। ਠੀਕ ਹੈ ਜੀ। ਤੇ thank you sir, thank you very much. ਇਹ ਮੇਰਾ ਭਰਾ, ਪਿਛਲੇ ਸਾਲ ਵੀ ਬਹੁਤ ਸਾਥ ਦਿੱਤਾ ਇਹਨੇ। ਬਹੁਤ ਸੋਹਣੀ ਸਮਾਈਲ ਆ, ਬਰਬਰੀ ਦੀਆਂ ਰੈੱਡ ਕਲਰ ਦੀਆਂ ਟੀ-ਸ਼ਰਟਾਂ ਫੱਬਦੀਆਂ ਵੀਰੇ ਤੇ।
ਪਰ ਇਹ ਸਸਤੀ ਵਾਲੀ 300 ਵਾਲੀ ਆ।
ਜੋ ਵੀ ਆ ਫੱਬਦਾ।
ਇਹਨੂੰ ਨਾ ਦੇਖੋ, ਇਹਨੂੰ ਦੇਖੋ, ਇਹਨੂੰ ਇਹਦੇ ਅੰਦਰ ਵਾਲੇ ਨੂੰ ਦੇਖੋ।
ਮੈਂ ਦੱਸਿਆ ਵੀ ਜੋ ਵੀ ਪਾਇਆ ਫੱਬਦਾ ਵੀਰੇ ਨੂੰ। ਤੇ ਸੰਗਤਾਂ ਦੇ ਦਰਸ਼ਨ ਮੇਲੇ ਕਰੋ ਜੀ।
ਹਾਂ।
ਤੀਨ ਵਾਲਾ ਤੋਂ ਆ ਗਿਆ। ਸਾਨੂੰ ਇੱਥੇ ਪਹੁੰਚਣ ਨੂੰ ਕਿਤਨਾ ਟਾਈਮ ਹੋ ਗਿਆ हमें यहाँ आए हुए?
हमें हो गया आपको 2-2.5 घंटे हो गए।
2-2.5 घंटे हो गए। तो ये हमारे साथ चले थे, ये जो आ रहे हैं ना भाई साहब, ये आ रहे हैं भाई साहब, तो ये आ रहे थे, हमारे साथ साथ चले थे।
पुराने बंदे हैं यार।
इधर इधर भाई साहब। तो
हाँ जी भाई साहब।
ਅਸੀਂ ਇਕੱਠੇ ਚੱਲੇ ਸੀਗੇ ਰਘੂ, हम इकट्ठे चले थे दोनों। ये राजस्थान वाला है, ये पंजाब वाला।
ਇੰਜੋਏ ਕਰਕੇ ਚਿਲ ਕਰਦੇ ਭੱਜਦੇ
ਭਾਜੀ, ਮਹਾਰਾਜ ਦਾ ਨਾਮ ਲੈਂਦੇ ਆਏ।
ਹੋਰ ਕਿੱਦਾਂ, ਕਦੋਂ ਪਹੁੰਚੇ ਤੁਸੀਂ?
ਵਾਹਿਗੁਰੂ ਵਾਹਿਗੁਰੂ ਦਾ ਨਾਮ ਸਿਮਰਨ ਕਰਦੇ ਆ ਸੱਚੇ ਪਾਤਸ਼ਾਹ ਦਾ।
ਕਿੰਨੀ ਦੇਰ ਪਹਿਲਾਂ ਪਹੁੰਚੇ?
ਰਘੂ, ਕਿਤਨੇ ਟਾਈਮ ਹੋ ਗਿਆ ਤੁਹਾਨੂੰ?
ਅੱਧਾ ਘੰਟਾ।
ਭਾਜੀ, 1.5 ਤੋਂ 2 ਘੰਟੇ ਹੋ ਗਏ ਆ, 1.5 ਤੋਂ 2 ਘੰਟੇ ਹੋ ਗਏ ਆ ਸਾਨੂੰ ਪਹੁੰਚਿਆਂ ਨੂੰ। ਗੋਬਿੰਦਧਾਮ ਤੋਂ ਜਦੋਂ ਵੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਾਲੇ ਰੋਡ ਤੇ ਆਉਂਦੇ ਆ ਜੀ, ਗੋਬਿੰਦਧਾਮ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਆਏ ਆ ਦੂਸਰੀ ਸਾਈਡ, ਜਿੱਥੋਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਨੂੰ ਸਵੇਰੇ ਯਾਤਰਾ ਆਰੰਭ ਕਰਨੀ ਹੈ। ਤੇ ਇੱਥੇ ਮੈਨੂੰ ਪਿਛਲੇ ਸਾਲ ਮਿਲੇ ਸੀ ਪੌਂਟਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਨੇ ਮੈਨੂੰ ਪਛਾਣ ਲਿਆ ਤੇ thank you ਮੇਰਾ ਭਰਾ, ਬਹੁਤ ਬਹੁਤ ਤੁਹਾਡਾ। ਤੇ ਪਿਛਲੇ ਸਾਲ ਇਹਨਾਂ ਦੀ ਬੇਟੀ ਸੀ, ਨਾਲੇ ਬਾਈਕ ਤੇ ਆਏ ਸੀਗੇ।
ਹਾਂਜੀ।
ਇੱਦਾਂ ਹੀ ਸੀ?
ਹਾਂਜੀ।
ਤੇ ਪੌਂਟਾ ਸਾਹਿਬ ਮਿਲੇ ਸੀ ਸਾਨੂੰ ਗੁਰਦੁਆਰਾ ਸਾਹਿਬ।
ਹਾਂਜੀ, ਤੇ ਹੁਣ ਨਾ ਮੈਨੂੰ ਗੋਬਿੰਦਧਾਮ ਗੁਰਦੁਆਰੇ ਮਿਲੇ ਨੇ, ਮੈਂ ਵੀਰ ਜੀ ਉਹੀ ਲੱਗਦੇ ਪਏ ਨੇ, ਫਤਿਹ ਦੀ ਸਾਂਝ ਹੋਈ ਹੈ। ਬਾਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਕਿਰਪਾ ਕਰਨ, ਯਾਤਰਾ ਸਫਲੀ ਕਰਨ। ਸਾਰੀ ਸਾਧ ਸੰਗਤ ਨੂੰ 2024 ਹੇਮਕੁੰਟ ਸਾਹਿਬ ਦੀ ਯਾਤਰਾ ਦੀ ਬਹੁਤ ਬਹੁਤ ਵਧਾਈ ਹੋਵੇ ਜੀ।
Thank you ਸਭ ਨੂੰ ਜੀ, ਸਭ ਨੂੰ। ਇਹ ਨਾਲ ਹੀ ਸਾਰੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਦਿੱਲੀ ਤੋਂ ਜੀ?
ਨਹੀਂ, ਮੈਂ ਦਿੱਲੀ ਤੋਂ ਵੀ ਤੇ ਅੰਮ੍ਰਿਤਸਰ ਤੋਂ ਵੀ ਜੀ।
ਅੱਛਾ, ਠੀਕ ਹੈ ਜੀ, ਚਲੋ।
ਅੰਮ੍ਰਿਤਸਰ ਅਸੀਂ ਗੋਲਡਨ ਗੇਟ ਲਾਗੇ ਜੀ।
ਅੱਛਾ ਜੀ, ਅੱਛਾ ਜੀ।
ਤੁਸੀਂ ਕਿੱਥੋਂ ਜੀ?
ਮੈਂ ਜੀ ਭੋਗਪੁਰ ਦੇ ਲਾਗੇ, ਭੋਗਪੁਰ।
ਅੱਛਾ ਜੀ।
ਜਲੰਧਰ ਦੇ ਲਾਗੇ ਭੋਗਪੁਰ ਹੈ ਨਾ, ਉਹਦੇ ਲਾਗੇ ਪਿੰਡ ਪੈਂਦਾ ਸਾਡਾ ਬਰਾਮ। ਹਾਂਜੀ ਹਾਂਜੀ। ਬੇਟੀ ਨਹੀਂ ਆਈ ਐਤਕੀ?
ਨਹੀਂ, ਕਰਦੀ ਹੈ।
ਚਲੋ, ਬਹੁਤ ਵਧੀਆ। ਹਾਂਜੀ।
ਪਿਛਲੇ ਸਾਲ ਦਰਸ਼ਨ ਕਰਵਾਤੇ।
ਹਾਂ, ਨਹੀਂ ਤਾਂ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਤੇ ਬਹੁਤ ਵਧੀਆ ਲੱਗਾ ਵੀਰੇ ਜੀ ਤੁਹਾਨੂੰ ਮਿਲ ਕੇ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਯਾਦ ਰੱਖਿਆ ਭਰਾ ਨੂੰ, ਇੱਕ ਸਾਲ ਬਾਅਦ ਵੀ ਮਿਲੇ ਆ, ਹੈਂ। ਵਾਹਿਗੁਰੂ।
ਗੁਰੂ ਮਹਾਰਾਜ ਕਿਰਪਾ ਰੱਖਣ, ਗੁਰੂ ਮਹਾਰਾਜ ਬੁਲਾਉਂਦੇ ਰਹਿਣ ਤੇ ਅਸੀਂ ਆਉਂਦੇ ਰਹੀਏ।
ਬਿਲਕੁਲ, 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 ਬਿਲਕੁਲ। ਤਾਂ ਜੀ ਸਵੇਰੇ ਆਪਾਂ ਇਸ ਰੋਡ ਰਾਹੀਂ ਜਾਣਾ ਤੇ ਇਹ ਸਿੱਧਾ ਜਾਂਦਾ, ਉਹ ਦੇਖਿਓ ਉੱਪਰ। ਇਹ ਇੱਥੋਂ ਤੁਹਾਨੂੰ ਦਿਖਾਈ ਦੇ, ਹਾਂ, ਉਹ ਜਿਹੜਾ ਜਿਗ ਜੈਗ ਜਿਹਾ ਬਣਿਆ ਹੈ ਨਾ, ਬਿਲਕੁਲ ਇਹ ਜਿਹੜਾ, ਜ਼ੂਮ ਇਨ ਕਰਦਾ, ਆਹ ਜਿਹੜਾ ਪਹਾੜ ਹੈ, ਇਹਦੇ ਉੱਤੋਂ ਦੀ ਘੁੰਮ ਕੇ ਇਹਦੀ ਬੈਕ ਸਾਈਡ ਜਾਣਾ ਨਾ ਆਪਾਂ। ਤੇ ਉਧਰ ਆ ਹੇਮਕੁੰਟ ਸਾਹਿਬ ਗੁਰਦੁਆਰਾ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਤੇ ਜਿਹੜੀ ਇਹ ਚੜ੍ਹਾਈ ਹੈ, ਇਹ ਥੋੜ੍ਹੀ ਜਿਹੀ ਪਿਛਲੀ ਚੜ੍ਹਾਈ ਨਾਲੋਂ ਥੋੜ੍ਹੀ ਟਫ ਆ, ਪਰ ਬਹੁਤ ਆਨੰਦ ਆਉਂਦਾ ਜਦੋਂ ਵਾਹਿਗੁਰੂ ਦਾ ਸਿਮਰਨ ਕਰਦੇ ਜਾਂਦੇ ਸੱਚੇ ਪਾਤਸ਼ਾਹ ਦਾ, ਤੇ ਥਕਾਵਟ ਮਹਿਸੂਸ ਨਹੀਂ ਹੁੰਦੀ ਫਿਰ।
ਅਸੀਂ ਲੁਧਿਆਣੇ ਤੋਂ।
ਲੁਧਿਆਣੇ ਤੋਂ, ਲਾਗੇ ਹੀ ਆ ਅਸੀਂ ਜਲੰਧਰ ਤੋਂ।
ਠੀਕ ਹੈ ਜੀ।
ਹੈਨਾ? ਤੇ ਹੋਰ ਸੁਣਾਓ ਕਿੱਦਾਂ, ਕਿੰਨਵੀਂ ਯਾਤਰਾ ਤੁਹਾਡੀ ਹੈ?
ਸਾਡੀ ਪਹਿਲੀ ਹੈ ਜੀ।
ਪਹਿਲੀ ਆ, ਵਾਹ, ਕਿਰਪਾ ਸੱਚੇ ਪਾਤਸ਼ਾਹ ਦੀ ਹੈ। ਤੇ ਸਾਰਿਆਂ ਦੀ ਪਹਿਲੀ ਹੈ?
ਹਾਂਜੀ, ਪਹਿਲੀ ਹੈ ਸਾਡੀ, ਫਸਟ ਵਾਰ ਹੈ।
ਅੱਛਾ। ਕਿਰਪਾ, ਉਹਦੀ ਕਿਰਪਾ ਤੋਂ ਬਿਨਾਂ ਨਹੀਂ। ਮੈਂ ਪਿੱਛੇ ਵੀਡੀਓ ਸਾਰੀ ਦੇ ਵਿੱਚ ਆਹੀ ਗੱਲ ਮੇਨ ਕੀਤੀ ਹੈ, ਉਹਦੀ ਕਿਰਪਾ ਤੋਂ ਬਿਨਾਂ ਨਹੀਂ।
ਠੀਕ ਹੈ ਜੀ।
ਜੇ ਉਹਦੀ ਨਿਗਾਹ ਸਵੱਲੀ ਨਹੀਂ ਨਾ, ਤੇ ਫਿਰ ਉਹਦੀ ਨਿਗਾਹ ਸਵੱਲੀ ਚਾਹੀਦੀ ਹੈ, ਤਾਂਹੀਓ ਆਪਣੇ ਦਰਸ਼ਨ ਮੇਲੇ ਹੁੰਦੇ ਆ।
ਸਹੀ ਗੱਲ ਹੈ ਜੀ। ਨਾ ਨਜ਼ਾਰਾ ਦੇਖਣਾ ਸੀ, ਅੱਜ ਬੁਲਾ ਲਿਆ।
ਤੇ ਵੀਰਾ ਮੈਨੂੰ ਕਹਿੰਦਾ ਸੀ, "ਵੀਰੇ, ਥੋੜ੍ਹੀ ਜਿਹੀ ਵੀਡੀਓ ਬਣਾਓ," ਹਨਾ। ਮੈਂ ਕਿਹਾ ਆਪਾਂ ਫੁੱਲ ਬਣਾ ਲਾਂਗੇ। ਤੇ ਕੀ ਕਹਿਣਾ ਸੀ ਤੁਸੀਂ, ਗੱਲ ਕਰਦੇ ਸੀ ਕੋਈ ਨਾ ਵੀਡੀਓ ਦੀ, ਕੀ ਗੱਲ ਕਰਦੇ ਸੀ? ਪੁਰਾਣੀਆਂ ਵੀਡੀਓ ਪਾ ਰਹੇ ਆ।
ਨਹੀਂ, ਨਹੀਂ, ਆਪਣੇ ਆਹ ਬਲੌਗਰ ਕਹਿੰਦੇ ਵੀ ਪੁਰਾਣੀਆਂ ਵੀਡੀਓ ਪਾ ਪਾ ਅਪਡੇਟਾਂ ਦੇਈ ਜਾ ਰਹੇ ਨੇ।
ਹਾਂ, 13 ਦੀਆਂ ਪਾਈ ਜਾਂਦੇ ਆ ਕਈ।
ਹਾਂਜੀ, 2013 ਦੀਆਂ ਪਾਈ ਜਾਂਦੇ।
ਹਨਾ, ਉਹ ਗਲਤ ਗੱਲ ਹੈ ਨਾ, ਉਹ ਮਿਸਗਾਈਡ ਕਰਦੇ ਆ, ਮਿਸਗਾਈਡ ਨਹੀਂ ਕਰਨਾ ਚਾਹੀਦਾ।
ਉਲਝੇ ਪਏ ਸੀਗੇ ਜੀ।
ਬਹੁਤ ਵਧੀਆ ਮੌਸਮ ਆ।
ਹਾਂ, ਨਹੀਂ, ਰਸਤਾ ਬਹੁਤ ਵਧੀਆ ਆ, ਸਾਰਾ ਕੁਝ ਵਧੀਆ ਆ। ਅਰੇ ਜਾਮ ਸੀਗਾ, ਪਰ ਇੰਨਾ ਜਾਮ ਥੋੜ੍ਹੀ ਹੈਗਾ ਜਿੰਨਾ ਦੱਸ ਰਹੇ ਆ।
ਜਾਮ ਨਹੀਂ ਗਾ ਜੀ। ਨਾ, ਨਾ, ਨਜ਼ਾਰੇ ਨੇ ਪੂਰੇ।
ਕੋਈ ਪ੍ਰੋਬਲਮ ਨਹੀਂ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਤੁਸੀਂ ਖੁਦ ਦੇਖ ਸਕਦੇ ਆ।
ਹਾਂਜੀ, ਖੁਦ ਦੇਖ ਸਕਦੇ ਹੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ 'ਚ ਜਿਹੜਾ ਉਤਸ਼ਾਹ, ਉਹ ਵੇਖਿਓ ਹੀ ਬਣਦਾ ਆ। ਤੇ ਮਹਾਰਾਜ ਦੀ ਫੁੱਲ ਕਿਰਪਾ ਆ। ਤੇ ਬਹੁਤ ਵਧੀਆ ਰਸਤੇ ਆ, ਬਹੁਤ ਵਧੀਆ ਮੌਸਮ ਆ ਤੇ ਬਹੁਤ ਵਧੀਆ ਸੰਗਤਾਂ ਦਾ ਸੁਭਾਅ ਆ। ਤੇ ਦਰਸ਼ਨ ਮੇਲੇ ਕਰੋ ਤੇ ਆਪਣਾ ਜੀਵਨ ਸਫਲ ਕਰੋ। ਤੇ ਜਿਹੜਾ ਜਿਹੜਾ ਵੀਡੀਓ ਦੇਖਦਾ, ਪਿਛਲੀ ਵਾਰ ਵੀ ਜਿਨ੍ਹਾਂ ਨੇ ਦੇਖੀਆਂ ਸੀ, ਉਹਨਾਂ ਦੇ ਕਮੈਂਟ ਆਏ ਸੀ ਤੇ ਇਸ ਸਾਲ ਉਹ ਕਾਫੀ ਮੈਨੂੰ ਮਿਲੇ ਆ। ਤੇ ਹੁਣ ਵੀ
ਵੀਡੀਓ ਨਾ ਪਾਓ ਇਹ।
ਚਲੋ ਆਪੇ ਸਾਰੇ ਸਮਝਦਾਰ ਆ, ਅਸੀਂ ਇਹ ਗੱਲ ਬਾਰ-ਬਾਰ ਕਹਿੰਦੇ ਚੰਗੇ ਨਹੀਂ ਲੱਗਦੇ। ਇੱਕ ਮੇਰਾ ਵੀਰਾ ਨਾਭੇ ਵਾਲਾ ਯੈਲੋ ਪੱਗ ਬੰਨ੍ਹ ਕੇ ਮੁੰਡਿਆਂ ਦੇ ਵਿੱਚ ਘਿਰਿਆ ਹੋਇਆ ਆ ਤੇ ਆਸੇ-ਪਾਸੇ ਨੂੰ ਧਿਆਨ ਇਹਦਾ ਜਾਂਦਾ ਨੀਗਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਭੇ ਵਾਲੇ ਵੀਰ ਦੀ ਨਾ ਮੈਨੂੰ ਗਿੰਬਲ ਬਹੁਤ ਵਧੀਆ ਲੱਗੀ। ਧਰਮ ਨਾਲ ਮੈਨੂੰ ਇਹਦਾ ਦੱਸ ਕਿਹੜਾ ਮਾਡਲ ਹੈ, ਮੈਂ ਲੈ ਕੇ ਆਉਣੀ ਆ।
ਮਾਡਲ DJI company ਹੈ, ਮਾਡਲ ਨੰਬਰ ਮੈਂ ਤੁਹਾਨੂੰ ਫੋਨ ਨੰਬਰ ਦਾ ਆਪਾਂ ਸ਼ੇਅਰ ਕਰ ਲਏ, ਫਿਰ ਦੱਸ ਦਾਂਗੇ।
ਬਹੁਤ ਵਧੀਆ ਨੇਚਰ ਆ ਵੀਰੇ ਦਾ। ਭਰਾ ਦਾ ਚੈਨਲ ਹੈਗਾ ਆ ਸੋਹਣ ਪੀਰੂ ਟਰੈਵਲ। ਨੇਚਰ ਬਹੁਤ ਵਧੀਆ ਹੈ, ਚੈਨਲ ਮੈਂ ਹੁਣ ਦੇਖਣਾ ਹੈ, ਕੋਈ ਇੱਥੇ ਨੈਟਵਰਕ ਨਹੀਂ ਆ ਰਿਹਾ। ਤੇ ਭਰਾ ਮੇਰਾ ਨਾਭੇ ਤੋਂ ਆ, ਸੇਮ ਘੁੰਮਣ ਦਾ ਸ਼ੌਂਕ ਬਹੁਤ ਸੀ, ਕਹਿੰਦਾ ਯਾਰ, ਕਹਿੰਦੇ ਬਲੌਗਰ ਬਣ ਗਿਆ।
ਵਲੋਗਿੰਗ ਵੀ ਕਰ ਲਾ।
ਪਰ ਮਿਹਨਤ ਬਹੁਤ ਆਉਂਦੀ ਆ।
ਸਹੀ ਗੱਲ ਹੈ ਜੀ।
ਰਾਈਟ, ਇੱਕ ਕਾਮਯਾਬੀ ਪਿੱਛੇ ਨਾ ਕਿੰਨੀ ਮਿਹਨਤ ਆਉਂਦੀ ਆ, ਤੁਸੀਂ ਸਰਚ ਮਾਰ ਲਿਓ। ਰਾਈਟ। ਕਈ
ਰਾਤ ਨੂੰ ਇੱਕ ਇੱਕ ਦੋ ਦੋ ਵੱਜ ਜਾਂਦਾ ਮੈਨੂੰ ਐਡਿਟ ਕਰਦੇ ਨੂੰ, ਤੜਕੇ ਘਰਦਿਆਂ ਤੋਂ ਗਾਲਾਂ ਖਾਨਾ।
ਤੇ ਬਾਕੀ ਠੀਕ ਆ ਜੋ ਹੈਗਾ, ਕੱਲ ਨੂੰ ਸੰਗਤਾਂ ਦਰਸ਼ਨ ਮੇਲੇ ਕਰਨ ਚੱਲਾਂਗੇ ਉਹ ਪਹਾੜ ਦੀ ਬੈਕ ਸਾਈਡ। ਜਿਹੜਾ ਵਿਊ ਹੈ ਨਾ ਬਹੁਤ ਸ਼ਾਨਦਾਰ ਆ। ਦੇਖਿਓ ਸਾਹਮਣੇ ਝਰਨੇ ਕਿੰਨੇ ਸੋਹਣੇ ਲੱਗਦੇ ਆ ਇੱਥੇ ਵਗਦੇ, ਆਹ ਦੇਖਿਓ। ਤੇ ਇਹ ਗਲੇਸ਼ੀਅਰ ਗੋਬਿੰਦਧਾਮ ਦੇ ਲਾਗੇ ਬਿਲਕੁਲ, ਤੇ ਬਰਫ਼ ਅੱਗੇ ਨਾਲੋਂ ਬਹੁਤ ਘੱਟ ਆ। ਜਿੱਦਾਂ ਪਿਛਲੇ ਸਾਲ ਤਾਂ ਕਾਫੀ ਬਰਫ਼, ਇਸ ਸਾਲ ਘੱਟ ਆ। ਪਿਛਲੇ ਸਾਲ ਤਾਂ 15-15 ਫੁੱਟ ਦਾ ਗਲੇਸ਼ੀਅਰ ਬਣੇ ਹੋਏ ਸੀਗੇ। ਤਾਂ ਹੁਣ ਸੰਗਤਾਂ ਆ ਰਹੀਆਂ ਆ ਦਰਸ਼ਨ ਮੇਲੇ ਕਰਕੇ, ਕਹਿੰਦੇ ਵੀ ਬਰਫ਼ ਅੱਗੇ ਨਾਲੋਂ ਕਾਫੀ ਘੱਟ ਆ। ਚਲੋ ਇਹਦੇ ਵਿੱਚ ਇਦਾਂ ਆ ਵੀ ਯਾਤਰਾ ਸੌਖੀ ਹੋ ਜਾਊਗੀ, ਜਿਹੜੇ ਬੱਚੇ ਬਜ਼ੁਰਗ ਹੁੰਦੇ ਆ ਯਾਤਰਾ ਕਰਨ। ਪਿਛਲੇ ਸਾਲ ਬਹੁਤ ਤਿਲਕਣਬਾਜ਼ੀ ਸੀ, ਬਹੁਤ ਔਖਾ ਹੁੰਦਾ ਸੀਗਾ ਤੇ ਫੌਜ ਦੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਰਸਤਾ ਸਾਫ਼ ਕਰਨ ਦੇ ਲਈ ਨਾ। ਤੇ ਬਾਕੀ ਦਰਸ਼ਨ ਮੇਲੇ ਕਰਦੇ ਆ ਜਾ ਕੇ। ਇੱਥੇ ਨਿਊਡਲ ਮੈਗੀ ਦੀ ਸੇਵਾ ਚੱਲਦੀ ਪਈ, ਲੰਗਰ ਲੱਗੇ ਹੋਏ ਆ ਨਿਊਡਲ ਤੇ ਮੈਗੀ ਦੇ। ਤੇ ਹੁਣ ਆਪਾਂ ਫੁਲਕਾ ਛਕਾਂਗੇ ਲੰਗਰ ਹਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਖਾਲਸਾ ਜੀ, ਕੀ ਹਾਲ ਚਾਲ ਆ? ਪਿਛਲੇ ਸਾਲ ਆਪਣੇ ਦਰਸ਼ਨ ਮੇਲੇ ਹੋਏ ਸੀ ਤੁਹਾਡੇ ਵੀ, ਯਾਨੀ ਕਿ ਸੱਚੇ ਪਾਤਸ਼ਾਹ ਨੇ ਤੇ ਸੰਗਤਾਂ ਦੇਖਿਆ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਓਪਨਿੰਗ ਦੇ ਵਿੱਚ ਪੰਜਾਂ ਪਿਆਰਿਆਂ ਦਾ ਜਥਾ ਦੁਪਹਿਰੇ ਆ ਗਿਆ ਸੀ ਤੇ ਹੁਣ ਬੈਂਡ ਵਾਲੇ ਬੈਂਡ ਵਜਾ ਕੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੇ ਇਹ ਗੁਰਦੁਆਰਾ ਗੋਬਿੰਦਧਾਮ ਦਾ ਨਜ਼ਾਰਾ ਜੀ, ਸੰਗਤਾਂ ਦਾ ਹਜੂਮ ਔਰ ਸੰਗਤਾਂ ਦਾ ਜਿਹੜਾ ਜੋਸ਼ ਆ ਕਪਾੜ ਖੁੱਲਣ ਦਾ, ਉਹ ਦੇਖਿਓ ਹੀ ਬਣਦਾ ਆ, ਤੁਸੀਂ ਦੇਖ ਸਕਦੇ ਆ। ਤੇ ਸਾਰੇ ਪਾਸੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗ ਰਹੇ।
ਜੈਕਾਰਾ ਛੱਡੋ, ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।